ਸਿੰਘਾਂ ਨੂੰ ਨਜਾਇਜ਼ ਘੇਰ ਰਿਹਾ। ਜਦੋਂ ਪਹਿਲੀ ਵਾਰ ਉਹਨਾਂ ਨੇ ਘੇਰਿਆ, ਅਸੀਂ ਕੁਝ ਨਹੀਂ ਕਿਹਾ ਹੈਗਾ। ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ chlaan ਕਰਨਾ, chlaan ਕਰ ਦਿਓ, ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ। ਸਿੰਘਾਂ ਨੇ ਕਦੇ ਆਸ਼ਕੀ ਨਹੀਂ ਕੀਤੇ। ਸਿੰਘਾਂ ਹਰੇਕ ਧੀਆਂ ਭੈਣਾਂ ਨੂੰ ਧੀ ਭੈਣ ਦੀ ਤਰ੍ਹਾਂ ਕਹਿੰਦੇ ਨੇ। ਇਹ
ਉਹ ਗੱਲ ਵੱਖਰੀ ਆ।
ਨਹੀਂ, ਕਿੱਦਾਂ ਕਿੱਦਾਂ ਚੱਲਦਾ, ਸਾਰਾ ਕੁਝ ਚੱਲਦਾ ਹੈ।
ਹੁਣ ਕਰਨ ਨੂੰ ਅਸੀਂ ਦਸ ਬਾਰਾਂ ਉੱਧਰ ਖੜਿਆ, ਦਸ ਬਾਰਾਂ ਉੱਧਰ ਖੜਿਆ, ਘੇਰਨ ਨੂੰ ਅਸੀਂ ਘੇਰ ਲਈਏ।
ਤੁਸੀਂ ਕਹਿ ਰਹੇ ਸੀਗੇ, ਇੱਕ ਮਿੰਟ, ਤੁਸੀਂ ਕਹਿ ਰਹੇ ਸੀਗੇ।
ਅਸੀਂ ਕਾਹਤੋਂ ਨਹੀਂ ਘੇਰੇ? ਐਸਐਚਓ ਸਾਹਿਬ ਨੇ ਕਿਹਾ ਮੈਂ ਧਰਨੇ ਤੇ ਗਿਆ ਹੋਇਆ, ਤੁਸੀਂ ਗੱਲ ਕਰ ਲਓ, ਨਹੀਂ ਬਣਦੀ ਫੇਰ ਮੇਰੇ ਕੋਲ ਆ ਜਾਓ।
ਤੇ ਗਏ ਹੋਏ ਨੇ ਧਰਨੇ ਪੁਲਿਸ ਦੀਆਂ।
ਬਾਕੀ ਤੋਂ ਬੇਨਤੀ ਆ ਤੁਹਾਨੂੰ,
ਪਤਾ ਕੀ ਗੱਲ ਹੈ, ਇਹ ਕੋਈ
ਇਹ ਬਾਬਾ ਇਹਦੇ
ਲੜਨ ਨਹੀਂ ਆਏ
ਬਹੁਤਾ ਵੱਡਾ ਮਸਲਾ ਨਹੀਂ ਹੈਗਾ ਜਿਹੜਾ ਤੁਸੀਂ ਰੌ- ਰੌਲਾ ਪਾਉਣ ਲੱਗੇ ਆ।
ਬਾਣੇ, ਮੇਰੀ ਗੱਲ ਸੁਣ, ਇਹਦੇ ਬਾਣਾ ਹੈਗਾ। ਮੰਨ ਲਓ ਤੁਸੀਂ ਬਾਣੇ ਦੀ ਗੱਲ ਕਰਦੇ ਹੋ, ਇਹਦੇ ਹੈਗਾ।
ਇਹਦਾ ਮਸਲਾ ਹੈ ਹੀ ਨਹੀਂ ਏਡਾ।
ਉਦਣ ਆ
ਰੌਲਾ ਤਾਂ ਪਾਉਣਾ ਹੀ ਨਹੀਂ
ਹੋਰ ਕੀ।
ਮੁੰਡੇ ਦੇ ਹੈਗਾ ਸੀ।
ਰੌਲ। ਮੈਂ ਇਹਨੂੰ ਪਹਿਲਾਂ ਕਿਹਾ, ਮੈਂ ਕਿਹਾ ਤੇਰੀ ਗਲਤੀ ਆ, ਉਹ ਗੱਲ ਵੱਖਰੀ ਆ। ਆ ਮੈਨੂੰ ਉੱਠ ਕੇ ਕਹਿੰਦਾ ਤੈਂ ਮੈਨੂੰ
ਤੇ ਐਂ ਤਾਂ ਜਣਾ ਕਹਣਾ ਅਸੀਂ ਮੰਨ ਲਾ ਨਹੀਂ ਘੇਰਦੇ, ਉਰੇ ਕੁੜੀਆਂ ਨੂੰ ਛੁੱਟੀ ਹੁੰਦੀ ਆ, ਉਹ ਜਾ
ਇਹ ਪਤਾ ਹੀ ਹੈ, ਗ- ਐ ਨਹੀਂ ਗਰਮ ਗਰਮ ਹੋਣ ਦਾ ਕੋਈ
ਨਾ ਯਾਰ ਮੇਰਾ ਨੰਬਰ
ਜਾ ਕੇ ਦੇਖਿਆ ਕੁੜੀਆਂ
ਵੀ ਉਹ ਜਿੱਦਾਂ
ਲੈ ਲੈ, ਜਿਹੜਾ ਤਾਂ ਤੇਰੇ ਸਾਹਮਣੇ ਕੁੱਟ ਲਾਉਂਗਾ ਮੈਂ, ਜਿਹੜਾ ਮਰਜ਼ੀ ਹੋਵੇ, ਸਾਨੂੰ ਕਿਸੇ ਦਾ ਡਰ ਨਹੀਂਗਾ। ਸਾਡਾ ਨੰਬਰ ਲੈ ਲੈ, ਜੇ ਸਾਡਾ ਵੀ ਸਿੰਘ ਕੋਈ ਗਲਤੀ ਕਰਦਾ ਮੈਨੂੰ ਇੱਕ ਵਾਰ ਦੱਸ ਦੀ, ਡਿੱਗੀ ਖਾਲੀ ਹੋਵੇ ਮੈਂ ਸਾਲਾ ਵਿੱਚ ਪਾੜ ਕੇ ਕੁੱਟੂਗਾ, ਜਿਹੜਾ ਮਰਜ਼ੀ ਹੋਵੇ।
ਅਸੀਂ ਤਾਂ ਪਹਿਲੀ ਗੱਲ ਤਾਂ ਰੋਕਦੇ ਨਹੀਂ ਸਿੰਘਾਂ ਨੂੰ, ਜੇ ਕੋਈ ਰੋਕ ਵੀ ਗਿਆ ਉਹ ਵੀ ਗਲਤੀ ਜਿਹੜਾ ਕਰਦਾ ਹੋਊ ਉਹੀ ਰੋਕ।
ਉਹ ਮੈਂ ਮੈਂ ਵੀਰ ਨੂੰ ਕਹਿ ਕੇ ਹਟਿਆ, ਮੈਂ ਮੈਨੂੰ ਨਹੀਂ ਕਦੇ ਹੱਥ ਦਿੱਤਾ ਹੈਗਾ, ਮੈਂ ਇਹਨਾਂ ਨੂੰ ਵੀ ਘੂਰਿਆ, ਪਰ ਇੱਕ ਆਹ ਗੱਲ ਮੇਰੇ ਚੁਭੀ ਆ ਵੀ ਸਿੰਘ ਆਸ਼ਕੀ ਕਰਦੇ ਆ, ਇਹ ਗੱਲ
ਤੂੰ ਇਹਨਾਂ ਨੂੰ ਸਮਝਾਉਣਾ ਯਾਰ ਕੀ ਆ ਤਾਂ ਇਹਨਾਂ ਉਦਣ ਇਹਨੇ ਤੁਹਾਡੇ ਕੋਲ ਗੱਲ
ਉਹ ਇਹ ਤਾਂ ਗੱਲ ਬਣਾਉਣ ਦੀ
ਇਹਨੂੰ ਕਿਹਾ
ਕਹੀ, ਉਦਣ ਕਿਹਾ
ਅੱਗੇ ਤੋਂ ਅੱਗੇ ਜਿੰਨੀ ਮਰਜ਼ੀ ਬਣਾ ਲਓ, ਗੱਲ ਪਿਆਰ ਨਾਲ ਕਹੇ ਬਈ ਚੱਲ ਬਈ ਆਹੀ ਸੁਣਾ ਦੇ ਯਾਰ, ਹੋਰ ਕੀ।
ਯਾਰ ਬਸ ਲੋੜ ਹੀ ਨਹੀਂ, ਜਿਹੜੀ ਗੱਲ ਹੋ ਗਈ ਹਵਾ ਦੀ। ਬੇਨਤੀ ਇਹੀ ਆ ਬਸ, ਤੁਸੀਂ ਸਾਡੇ ਸਿੰਘ ਨੂੰ ਜੇ ਬਾਣਾ ਹੋਵੇ ਤੁਸੀਂ ਆਪਣਾ ਇੱਕ ਵਾਰ ਕਹਿ ਦਿਓ ਭਾਈ ਤੇਰੀ ਇਹ ਗਲਤੀ ਆ, ਦੂਜੀ ਵਾਰ ਤੈਨੂੰ ਠੋਕਾਂਗੇ, ਨਹੀਂ ਮੰਨਦਾ ਅਸੀਂ ਬੈਠੇ ਆ।
ਦੇਖੋ ਪਤਾ ਕੀ ਗੱਲ ਹੈ, ਠੋਕਣਾ ਅਸੀਂ ਕੀ ਕਹਿਣਾ, ਠੋਕਣਾ ਕਿ ਇਹਨੂੰ ਅਸੀਂ ਤਾਂ ਸਿਰਫ ਪੇਪਰ ਚੈੱਕ ਕਰਨੇ ਨੇ, ਜਿਹਦੇ ਕੋਲ ਨਹੀਂ ਹੈਗਾ ਪੇਪਰ ਚੱਲ ਉਹਨਾਂ ਦਾ chlaan ਕਰਨਾ ਜੋ ਬਣਦਾ।
ਕੋਈ ਨਹੀਂ ਬਾਬਾ ਜੀ ਸਭ ਲਈ ਇੱਕੋ
ਜੇ ਮੈਂ ਤੁਹਾਨੂੰ ਦੱਸਦਾ ਆਹ ਸਕੂਲ 'ਚ ਛੁੱਟੀ ਹੋਣੀ ਆ ਹੁਣ, ਤੁਸੀਂ ਖੜ ਕੇ ਦੇ- ਜੇ ਤੁਹਾਡੇ ਦੋ ਸਿੰਘ ਹੀ ਖੜ ਜਾਣ ਸਾਨੂੰ ਉਹਨਾਂ 'ਚ ਫਾਇਦਾ, ਸਾਨੂੰ ਫਾਇਦਾ ਹੋ ਜਾਊਗਾ ਇਹਨਾਂ।
ਕਰਨੇ ਵਾਲਾ ਸੁਭਾਅ ਹੀ ਨਹੀਂ, ਤਾਂ ਬੇਨਤੀ ਕਰਨ ਆਇਆ ਵੀ ਆਹ ਗੱਲ ਆ। ਹੁਣ ਪਤਾ ਕੀ ਗੱਲ, ਹੁਣ ਜੇ ਬੰਦਾ ਮੂੰਹ ਪਿਆਰ ਨਾਲ ਬੋਲੇ ਗੱਲ ਹੀ ਨਹੀਂ ਹੁੰਦੀ। ਅਸੀਂ ਰੋਜ਼ ਕੁੱਟਦੇ ਆ, ਅਸੀਂ ਕਹਿਣਾ ਕੀ ਆ? ਐਸਐਚਓ ਸਾਹਿਬ ਨੇ ਬੁਲਾ ਕੇ ਕਿਹਾ, ਕਹਿੰਦਾ ਯਾਰ ਤੁਹਾਡੀਆਂ ਦੋ
ਹੋਰ
ਭੇਜਦਾ ਮੈਂ ਸਤਨਾਮ ਦੇ ਹੱਥ ਮੋਟਰਸਾਈਕਲ ਭੇਜਤਾ ਤੁਰਿਆ, ਬਸ ਕੁਛ ਨੀ ਨਿਬੜ ਜੂ, ਕਹਿੰਦਾ ਮੈਂ ਆਪੇ ਕਰ ਲੂੰਗਾ।
ਕੰਪਲੇਂਟਾਂ ਆ ਗਈਆਂ, ਮੁੰਡੇ ਕੁੱਟਦੇ ਮਾਂ ਜੀ ਕੁੜੀਆਂ ਛੇੜਦੇ ਨੇ। ਸਾਡੇ ਕੋਲ ਬਕਾਇਦਾ ਵੀਡੀਓ ਨੇ, ਕੁੜੀ ਦੀ ਚੁੰਨੀ ਫੜੀ ਫਿਰਦਾ, ਚੁੰਨੀ ਫੜ ਕੇ ਨੰਬਰ ਬੰਨਦਾ ਉਹਦੇ ਨਾਲੇ ਧਰਤੀਆਂ ਸੀ।
ਅਸੀਂ ਬਥੇਰੇ ਗੇੜੇ ਮਾਰਦੇ ਹਾਂ, ਹੁਣ ਸਾਰੇ ਸਕੂਲਾਂ ਨੂੰ
ਆਹ ਤੁਰ ਪਿਆ ਬਸ
ਗੇੜੇ ਅਸੀਂ ਵੀ ਕਾਹਦੇ ਲਈ ਮਾਰਦੇ ਆ?
ਇਕੱਠੀ ਛੁੱਟੀ ਹੋ ਜਾਂਦੀ ਆ ਤੇ ਅਸੀਂ ਸਾਰੇ ਪਾਸੇ ਵੀ ਦੇਖਦੇ ਹਾਂ ਵੀ ਹੁਣ ਬੰਦੇ ਅਸੀਂ ਦੋ ਜਣੇ ਆ,
ਅਸੀਂ ਇਸੇ ਲਈ ਮਾਰਦੇ ਆ। ਤੇਗਾਂ ਉਈਓ ਪਾ ਕੇ ਦਿਖਾਉਣ ਨੂੰ ਥੋੜੀ ਨੇ ਸਾਡੇ ਕੋਲ।
ਨਹੀਂ ਨਹੀਂ
ਕਈ ਉਹ 'ਚੋਂ ਵੀ
ਨਾ ਕੋਈ ਗੱਲੇ ਨਹੀਂ, ਅਸੀਂ
ਨਹੀਂ ਬਸ।
ਕਈ ਵਾਰ ਵੀਆਈਪੀ ਡਿਊਟੀ ਵੀ ਲੱਗ ਜਾਂਦੀ ਕਦੇ।
ਤੁਹਾਡੇ ਕੋਲੇ ਆ ਕੇ ਲਿਆਇਆ ਕਰਾਂਗੇ, ਘੰਟਾ ਦਿਖਾਓ ਸਾਨੂੰ ਕਿਹੜਾ ਸਾਲ ਦੀ ਛਿੱਲ ਲਾਈਏ
ਤੁਸੀਂ ਦੋ ਘੰਟੇ ਸਾਡੇ ਨਾਲ ਨਾ ਛਿੱਲ ਨਹੀਂ ਲਾਉਣੀ ਕਿਸੇ ਦੀ, ਪਰ ਹਿਸਾਬ ਨਾਲ ਤੁਹਾਡੇ ਖੜੇ ਦਾ ਹੀ ਬਸਰਾ ਰੋਹ ਹੋ ਜਾਣਾ।
ਨਾ।
ਯਾਰ ਇਹ ਵੀ ਨਾ ਉਹ ਠੀਕ ਹੈ।
ਸਾਡੇ ਜੇ ਕੋਈ ਹੋ ਗਿਆ ਬੰਦਾ, ਅਸੀਂ ਆਪ ਕੁੱਟਾਂਗੇ ਫਿਰ ਉਹਨੂੰ।
ਬਾਣੇ ਦੀ ਆੜ 'ਚ ਕੋਈ ਵੀ ਵੀਰੇ ਜੇ ਕੁੜੀ ਛੇੜਦਾ ਹੋਊ ਨਾ, ਮੇਰਾ ਨੰਬਰ ਲੈ ਲਓ, ਮੈਨੂੰ ਇੱਕ ਵਾਰ
ਅਸੀਂ ਆਪ ਕੁੱਟਾਂਗੇ
ਆਵਾਂਗੇ ਬਾਬੇ ਦਾਦਾ ਰੁਕ ਜਾ।
ਤੁਹਾਡੇ ਸਾਹਮਣੇ ਬੰਦਾ ਵੱਢ ਕੇ ਜਾਊਂਗਾ।
ਬਾਕੀ ਆ ਚਲੋ
ਪਿਓ ਦਾ ਨਾ ਕਹੋ ਜੇ ਬੰਦਾ ਨਾ ਵੱਢਿਆ।
ਹਾਂ, ਤੁਹਾਡੇ ਤੇ ਐਕਸ਼ਨ ਨਹੀਂ ਹੋਣਾ ਬਹੁਤ, ਅਸੀਂ
ਜਿੱਦਾਂ ਮਰਜ਼ੀ ਤੁਹਾਡੇ ਜਥੇਬੰਦੀਆਂ ਦੇ ਪਤਾ ਨਹੀਂ
ਹਾਂ, ਸਾਡੇ ਤੇ ਆਊ,
ਵੱਢਾਂਗੇ ਬੰਦਾ ਯਾਰ।
ਤੁਹਾਨੂੰ ਕਿੰਨੇ ਮੈਂਬਰ ਬਣੇ ਹੋਣੇ ਕਿ ਗੁੱਟ ਬਣੇ ਹੁੰਦੇ ਨੇ ਤੁਹਾਡੇ ਵੀ ਹਨਾ, ਅੱਗੇ ਤੋਂ ਅੱਗੇ ਕੋਈ ਕੁਛ ਕਹਿੰਦਾ ਕੋਈ ਕੁਛ ਕਿੰਨੇ ਦਾ।
ਅਸੀਂ ਆਪੇ ਜੇਲ੍ਹ ਕੱਟ ਲਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਾਜ ਸਿੰਘ ਖਾਲਸਾ ਜੀ ਮੇਰਾ ਨਾਮ ਆ, ਦਲ ਪੰਥ ਅਰਬਾ ਖਰਬਾਂ ਛਿਆਨਵੇਂ ਕਰੋੜੀ ਤਰਨਾ ਦਲ, ਬਾਬਾ ਰਾਜਾ ਰਾਜ ਜੀ ਵੱਲੋਂ ਸਮਰਾਲੇ ਦੀ ਜਥੇਦਾਰੀ ਸੌਂਪੀ ਹੋਈ ਹੈ ਸਾਨੂੰ। ਅੱਜ ਅਸੀਂ ਥਾਣੇ ਗਏ ਸੀਗੇ ਐਸਐਚਓ ਸਾਹਿਬ ਕੋਲ ਇਹ ਕੰਪਲੇਂਟ ਦੇਣ ਵੀ ਜੋ ਤੁਹਾਡੇ ਆਪਣੇ ਟ੍ਰੈਫਿਕ ਇੰਚਾਰਜ ਨੇ, ਉਹਨਾਂ ਦੇ ਥੱਲੇ ਜੋ ਵੀ ਕਾਂਸਟੇਬਲ ਆ, ਉਹ ਸਾਡੇ ਸਿੰਘਾਂ ਨੂੰ ਨਜਾਇਜ਼ ਘੇਰ ਰਿਹਾ।
ਜਦੋਂ ਪਹਿਲੀ ਵਾਰ ਉਹਨਾਂ ਨੇ ਘੇਰਿਆ, ਅਸੀਂ ਕੁਛ ਨਹੀਂ ਕਿਹਾ ਹੈਗਾ। ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ chlaan ਕਰਨਾ chlaan ਕਰ ਦਿਓ, ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ। ਸਿੰਘਾਂ ਨੇ ਕਦੇ ਆਸ਼ਕੀ ਨਹੀਂ ਕੀਤੇ। ਸਿੰਘਾਂ ਹਰੇਕ ਧੀਆਂ ਭੈਣਾਂ ਨੂੰ ਧੀ ਭੈਣ ਦੀ ਤਰ੍ਹਾਂ ਕਹਿੰਦੇ ਨੇ। ਇਹ ਨਾ ਹੋਵੇ ਵੀ ਸਾਡੇ ਸਿੰਘ ਨੂੰ ਘੇਰ ਕੇ ਤੁਸੀਂ ਕਹੋ ਆਸ਼ਕੀ ਕਰਦੇ ਹੋ, ਐਂ ਕਰਦੇ ਹੋ, ਫਿਰ ਤਾਂ ਸਿੰਘਾਂ ਦਾ ਹੈਗਾ ਹੀ ਆ ਵੀ ਇਕੱਠੇ ਹੋ ਕੇ ਜਾਣਾ ਹੀ ਆ। ਅਸੀਂ ਪੁੱਛਣਾ ਵੀ ਭਾਈ ਸਾਡਾ ਸਿੰਘ ਕਿੱਥੇ ਗਲਤ ਆ। ਜੇ ਸਾਡਾ ਉੱਥੇ ਸਿੰਘ ਗਲਤ ਹੁੰਦਾ, ਅਸੀਂ ਸਿੰਘ ਨੂੰ ਆਪਣੇ ਨੂੰ ਕਹਿੰਦੇ, ਘੂਰਦੇ, ਇਹਨੂੰ ਬੋਲਦੇ ਵੀ ਤੂੰ ਬਾਣਾ ਪਾ ਕੇ ਇਹ ਕੀ ਕਰਦਾ ਹੈ। ਤੇ ਉਹ ਤੋਂ ਬਾਅਦ ਉਹਨਾਂ ਨੇ ਕਿਹਾ, ਬਾਕਸਰ ਮੋਟਰਸਾਈਕਲ ਫੜਿਆ ਸਾਡੇ ਸਿੰਘ ਦਾ। ਅਸੀਂ ਉਹਨਾਂ ਨੂੰ ਕਿਹਾ ਸੱਤ ਵਚਨ ਜੀ, ਸਾਡੇ ਨੰਬਰ ਪਲੇਟ ਨਹੀਂ ਹੈਗੀ, ਤੁਸੀਂ ਇਹਦਾ chlaan ਕਰ ਦਿਓ। ਉਹ ਕਹਿੰਦੇ ਅਸੀਂ chlaan ਕਰਤਾ, ਆਰ ਸੀ ਦੇ ਦਿਓ, chlaan ਭੁਗਤ ਲਓ। ਮੈਂ ਜੀ ਠੀਕ ਹੈ, ਸੱਤ ਵਚਨ। ਉੱਥੇ ਹੀ ਇੱਕ ਸਪਲੈਂਡਰ ਨੀਲੇ ਕਲਰ ਦਾ ਮੋਟਰਸਾਈਕਲ ਖੜਾ ਸੀ ਜੋ ਉਹਨਾਂ ਦੇ ਮੁਲਾਜ਼ਮ ਦਾ ਸੀਗਾ। ਤੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਤੁਸੀਂ ਇਹ ਜਿਹੜੀ ਨੰਬਰ ਪਲੇਟ ਆ, ਹਾਈ ਸਿਕਿਉਰਿਟੀ ਸਰਕਾਰ ਨੇ ਕਿਹਾ ਹੋਇਆ, ਸਾਡੇ ਬਕਾਇਦਾ ਗੱਡੀਆਂ ਮੋਟਰਸਾਈਕਲਾਂ ਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਆ, ਤੇ ਅਸੀਂ ਕਿਹਾ ਇਹ ਤੁਹਾਨੂੰ ਵੀ ਲਵਾਉਣੀ ਚਾਹੀਦੀ ਹੈ ਵੀ ਤੁਸੀਂ ਇਹ ਮੋਟਰਸਾਈਕਲ ਦਾ ਵੀ chlaan ਕਰੋ। ਏਐਸਆਈ ਸਾਹਿਬ ਨੇ ਵਿਸ਼ਵਾਸ ਦਿਵਾਇਆ ਸਾਨੂੰ, ਉਹ ਕਹਿੰਦੇ ਅਸੀਂ ਖੁਦ ਇਹ ਮੋਟਰਸਾਈਕਲ ਦਾ chlaan ਕਰਾਂਗੇ, ਜਦੋਂ ਅਸੀਂ ਤੁਹਾਡੇ ਦਾ ਕੀਤਾ ਤਾਂ ਅਸੀਂ ਆਪਣੀ ਗਲਤੀ ਵੀ ਮੰਨਾਂਗੇ। ਤਾਂ ਉਹਨਾਂ ਨੇ ਆਪਣੇ ਮੋਟਰਸਾਈਕਲ ਦਾ chlaan ਕੀਤਾ ਤੇ ਸਾਡੇ ਨਾਲ ਸਹਿਮਤੀ ਪ੍ਰਗਟਾਈ। ਅੱਗੇ ਤੋਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ, ਸਾਡਾ ਕੋਈ ਵੀ ਸਿੰਘ ਜੇ ਗਲਤੀ ਕਰਦਾ ਆ, ਤੁਸੀਂ ਸਾਡਾ ਨੰਬਰ ਲਓ, ਅਸੀਂ ਤੁਹਾਡਾ ਨੰਬਰ ਲੈ ਲੈਂਦੇ ਹਾਂ, ਤੁਸੀਂ ਸਾਡਾ ਨਾਂ ਲਓ, ਅਸੀਂ ਤੁਹਾਨੂੰ ਫੋਨ ਕਰ ਦਿੰਦੇ ਹਾਂ ਵੀ ਭਾਈ ਸਾਨੂੰ ਦੱਸੋ ਸਾਡਾ ਕੋਈ ਸਿੰਘ ਗਲਤੀ ਕਰਦਾ ਆ, ਅਸੀਂ ਆਪਣੇ ਸਿੰਘ ਨੂੰ ਅਸੀਂ ਆਪ ਘੂਰਨ ਦੇ ਹੱਕਦਾਰ ਹਾਂ। ਸਾਡੇ ਕੋਲ ਕਮ ਸੇ ਕਮ ਵੀਹ ਤੋਂ ਤੀਹ ਸਿੰਘ ਨੇ ਜਿਹੜੇ ਸਾਡੇ ਆਸ-ਪਾਸ ਸਮਰਾਲੇ ਰਹਿੰਦੇ ਨੇ। ਹੁਣ ਸਾਡੇ ਕੋਲ ਇਹ ਤਾਂ ਹੈ ਨਹੀਂ ਵੀ ਅਸੀਂ ਆਸ਼ਕੀਆਂ ਹੀ ਕਰਨੀਆਂ ਨੇ, ਸਿੰਘਾਂ ਦੇ ਕੰਮ ਨੇ। ਤਾਂ ਸਾਡੇ ਵੀਰ ਜੀ ਨੇ ਵੱਡੇ, ਇਹਨਾਂ ਦੀ ਸਿੰਘ ਬੇਕਰੀ ਆ, ਇਹਨਾਂ ਨੇ ਬੱਸ ਸਟੈਂਡ ਜਾਣਾ ਹੁੰਦਾ ਆਪਣਾ, ਇਹਨਾਂ ਨੇ ਖਮਾਣੋ ਕੋਈ ਚੰਡੀਗੜ੍ਹ ਕਿਤੇ ਆਪਣਾ ਕੇਕ ਵਗੈਰਾ ਭੇਜਣਾ, ਕੁਛ ਵੀ ਭੇਜਣਾ, ਬੱਸ ਰਾਹੀਂ ਭੇਜ ਰਹੇ ਨੇ। ਇਹਦਾ ਮਤਲਬ ਇਹ ਥੋੜ੍ਹੀ ਵੀ ਇਹ ਆਸ਼ਕੀ ਕਰ ਰਹੇ ਨੇ। ਇਹ ਵੀਰ ਵਿਆਹਿਆ ਹੋਇਆ, ਦੋ ਬੱਚਿਆਂ ਦਾ ਬਾਪ ਹੈ। ਇਹ ਇਹ ਕਹਿਣਾ ਬਹੁਤ ਗਲਤ ਗੱਲ ਆ ਵੀ ਆਸ਼ਕੀ ਕਰਦੇ ਨੇ। ਇਹ ਬੇਨਤੀ ਆ ਸਾਡੀ ਸਰਕਾਰ ਨੂੰ, ਐਸ ਐਚ ਓ ਸਾਹਿਬ ਨੂੰ। ਐਸ ਐਚ ਓ ਸਾਹਿਬ ਧਰਨੇ ਤੇ ਗਏ ਹੋਏ ਸੀ ਤਾਂ ਕਿ ਸਾਨੂੰ ਮਿਲੇ ਨਹੀਂ ਗੇ, ਏਐਸਆਈ ਤੇਜਿੰਦਰ ਸਾਹਿਬ ਸਾਨੂੰ ਮਿਲੇ ਸੀ। ਸਾਡੀ ਬੇਨਤੀ ਆ ਵੀ ਸਿੰਘ ਨੂੰ ਘੇਰੋ, ਅਸੀਂ ਨਹੀਂ ਕਹਿੰਦੇ, ਜਿਹੜਾ ਗਲਤ ਆ ਉਹਦਾ chlaan ਕਰੋ, ਬਖੂਬੀ chlaan ਕਰੋ, ਪਰ ਇਹ ਨਾ ਕਹੋ ਵੀ ਆਸ਼ਕੀ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਰਾਜ ਕੀ ਨਾਮ?
Tejinder Singh, S I traffic incharge Samrala.
ਅਹ ਕੀ ਹੋਈ, ਕੀ ਘਟਨਾ ਨੇ?
ਇੱਕ ਆ ਮੋਟਰਸਾਈਕਲ ਸੀਗਾ, ਆ ਸਾਹਮਣੇ ਖੜਾ ਹੈ, ਵਿਦਆਊਟ ਨੰਬਰ ਪਲੇਟ ਸੀਗਾ। ਇਹਦੇ ਤਿੰਨ ਜਣੇ ਚੜੇ ਆਉਂਦੇ ਸੀ। ਅਸੀਂ ਇਹਨਾਂ ਦਾ ਰੋਕਿਆ ਤੇ ਇਹਨਾਂ ਦੇ ਕਾਗਜ਼ ਪੱਤਰ ਚੈੱਕ ਕੀਤੇ, ਜਿਨ੍ਹਾਂ ਕੋਲ ਕਾਗਜ਼ ਪੱਤਰ ਬਿਲਕੁਲ ਨਹੀਂ ਸੀਗੇ, ਤੇ ਇਸ ਦਾ ਅਸੀਂ ਵਿਦਆਊਟ ਨੰਬਰ ਪਲੇਟ chlaan ਕਰਤਾ। ਤੇ ਉਹਨੂੰ ਪੁੱਛਿਆ ਵੀ ਆਰਸੀ ਬਾਰੇ, ਉਹ ਕਹਿੰਦਾ ਆਰਸੀ ਘਰ ਪਈ ਹੈ। ਉਹਨੂੰ ਟਾਈਮ ਦਿੱਤਾ ਵੀ ਚਲੋ ਤੂੰ ਪੰਜ ਦਸ ਮਿੰਟ ਦੇ ਵਿੱਚ ਵਿੱਚ ਆਪਣੀ ਆਰਸੀ ਲੈ ਆ, ਤੇਰਾ ਮੋਟਰਸਾਈਕਲ ਭੇਜ ਦਾਂਗੇ। ਉਹਨਾਂ ਅੱਗੇ ਜਾ ਕੇ ਆਪਣੇ ਸਮਰਥਨ ਕੋਈ ਸਿੰਘ ਸੀਗੇ, ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਆਏ ਤੇ ਸਾਡੇ ਦੁਆਲੇ ਹੋ ਗਏ ਵੀ ਸਾਡਾ ਨੰਬਰ ਪਲੇਟ ਦਾ chlaan ਕਿਉਂ ਕੀਤਾ ਜੀ, ਤੇ ਸਾਡੇ ਸਿੰਘਾਂ ਨੂੰ ਕਿਉਂ ਰੋਕਦੇ ਹੋ ਤੁਸੀਂ, ਸਾਡੇ ਸਿੰਘਾਂ ਨੂੰ ਨਾ ਰੋਕਿਆ ਜਾਵੇ। ਅਸੀਂ ਤਾਂ ਅੱਗਿਓਂ ਇਹੀ ਕਿਹਾ ਵੀ ਭਾਈ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ, ਪੇਪਰ ਚੈੱਕ ਵੀ ਕਰਨੇ, ਜਿਹਦੇ ਕੋਲ ਨਹੀਂ ਪੇਪਰ ਹੋਏ ਉਹਦਾ chlaan ਕੱਟਿਆ ਜਾਊਗਾ, ਕਾਨੂੰਨੀ ਕਾਰਵਾਈ ਹੋਊ।
ਕੀ ਹੁਣ ਤੁਹਾਡੇ ਵੱਲੋਂ ਮੋਟਰਸਾਈਕਲ ਮੋੜ ਦਿੱਤਾ ਹੈ?
ਇਹਦਾ ਅਜੇ ਫਿਲਹਾਲ chlaan ਕੀਤਾ ਵਿਦਆਊਟ ਨੰਬਰ ਪਲੇਟ, ਇਹਦੀ ਆਰਸੀ। ਹਾਂਜੀ, ਤਿੰਨ ਜਣੇ ਚੜੇ ਸੀ।
ਤੇ ਕਿੰਨੇ ਜਣੇ ਸੀ ਮੋਟਰਸਾਈਕਲ? ਤੇ ਹੁਣ ਤੁਹਾਨੂੰ ਕੀ ਇਹ
ਸਿੰਘਾਂ ਵੱਲੋਂ ਤਾਂ ਇਹੀ ਹੈ, ਕਹਿੰਦੇ ਆਰਸੀ ਅਸੀਂ ਦੇ ਦਿੰਦੇ ਆ ਤੁਹਾਨੂੰ ਭਾਈ, chlaan ਹੋ ਗਿਆ ਜਿਹੜਾ, ਮੋਟਰਸਾਈਕਲ ਸਾਡਾ ਦੇ ਦਿਓ।
ਤੇ ਹੁਣ ਕਿਵੇਂ ਨਿਬੜੀ ਆ? ਕੋਈ ਗਲਤ ਬੋਲਿਆ?
ਨਹੀਂ, ਗਲਤ ਕੋਈ ਨਹੀਂ ਬੋਲਿਆ। ਗਲਤ ਤਾਂ ਤਾਂ ਬੋਲਣਗੇ ਜੇ ਅਸੀਂ ਕਿਸੇ ਦੇ ਨਾਲ ਗਲਤ ਕਰਾਂਗੇ। ਹਾਂਜੀ, ਉੱਦਾਂ ਜਿਵੇਂ ਕਹਿਣ ਦਾ ਭਾਵ ਸਾਡੇ ਤੇ ਦਬਾਅ ਜ਼ਰੂਰ, ਇਕੱਠੇ ਹੋ ਕੇ ਦਬਾਅ ਪਾਉਣ ਜ਼ਰੂਰ ਆਏ ਸੀਗੇ।
ਕਿ ਤੁਹਾਡੇ ਵੀ ਮੁਲਾਜ਼ਮ
ਇਹ ਤਾਂ ਤਾਂ ਦਵਾਂਗੇ ਅਸੀਂ ਜੇ ਅਸੀਂ ਗਲਤ ਹੋਵਾਂਗੇ, ਕਿਸੇ ਕਾਨੂੰਨੀ ਕਾਰਵਾਈ ਦੇ ਵਿੱਚ ਰਵਾਂਗੇ।
ਜੀ ਹੁਣ ਉਹ ਆਰਸੀ ਲਿਆ ਕੇ ਮੋਟਰ ਦਿੱਤਾ ਜਾਊਗਾ?
ਮੋਟਰਸਾਈਕਲ ਦਿੱਤਾ ਜਾਊਗਾ, ਆਰਸੀ ਉਹਨਾਂ ਦੀ ਰੱਖ ਲਈ ਦੀ ਜਾਊਗੀ, ਆਪਣਾ chlaan ਭੁਗਤ ਕੇ ਆਪਣਾ।
ਤੁਹਾਡੇ ਮੁਲਾਜ਼ਮ ਤਾਂ ਵੀ ਕਹਿ ਰਹੇ ਸੀ ਨੰਬਰ ਪਲੇਟ ਹੈ ਨਹੀਂ।
ਨਾ, ਨੰਬਰ ਪਲੇਟਾਂ ਸਾਡੇ ਹੈਗੀਆਂ ਨੇ ਮੁਲਾਜ਼ਮ ਦੀਆਂ, ਪਰ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਹੈਗੀਆਂ। ਉਹ ਵੀ ਉਹਨਾਂ ਦਾ ਆਪਣੀਆਂ ਸਿਕਿਉਰਿਟੀ ਨੰਬਰ ਪਲੇਟਾਂ ਦਾ ਕੁਝ ਥੋੜ੍ਹਾ ਜਿਹਾ ਰੌਲਾ ਚੱਲ ਪਿਆ ਸੀ, ਇਸ ਕਰਕੇ ਥੋੜ੍ਹਾ ਜਿਹਾ ਰੁਕ ਗਿਆ ਸੀਗਾ ਜੀ।
ਉਹਨਾਂ ਦਾ chlaan ਕਰੋਗੇ?
ਨਹੀਂ, ਉਹਦੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਨੰਬਰ ਪਲੇਟਾਂ ਭਰਾਈਆਂ ਹੋਈਆਂ, ਮੇਰੀ ਰਸੀਦ ਹੈਗੀ ਉਹਨਾਂ ਕੋਲ। ਹਾਂਜੀ, ਇਹ ਨਾ ਨੰਬਰ ਪਲੇਟਾਂ ਜੋ ਨੇ ਇਹ ਇੱਕਦਮ ਨਹੀਂ ਲੱਗਦੀਆਂ, ਇਹਨਾਂ ਨੂੰ ਤਿੰਨ ਚਾਰ ਮਹੀਨੇ ਲੱਗ ਜਾਂਦਾ ਟਾਈਮ, ਥੋੜ੍ਹਾ ਜਿਹਾ ਲੱਗ ਜਾਂਦਾ ਜੀ। ਹਾਂਜੀ, ਏਦਾਂ ਥੋੜਾ ਦੇਖੋ ਜੋ ਬਣਦਾ ਨਾ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ।
ਕੋਈ ਦੇਖੋ, ਰੌਲਾ ਨਹੀਂ ਪਾਉਂਦੇ, ਤੁਸੀਂ ਵੀ ਸਰਦਾਰ ਹੋ, ਅਸੀਂ ਵੀ ਸਰਦਾਰ ਆ।
ਆ ਫਿਰ ਵੀਰ ਨਾਲ ਵੀ, ਵੀਰ ਵਾਸਤੇ ਵੀ ਹੈਗਾ ਹੀ ਆ, ਵੀਰ ਵਾਸਤੇ ਵੀ ਹੈਗਾ ਹੀ ਆ।
ਇੱਕ ਮਿੰਟ ਚੁੱਪ, ਮੇਰੀ ਇੱਕ ਮਿੰਟ ਚੁੱਪ ਚੁੱਪ।
ਤੇਰਾ chlaan ਹੋਇਆ ਤੂੰ ਤਾਂ ਰੌਲਾ ਪਾ, ਤੇਰੇ ਜਾਮੇ ਦਾ ਆਵਾਜ਼ ਪਤਾ
ਦੇਖੋ,
ਚਲਾਨ ਤਾਂ ਨਹੀਂ ਜੀ, ਮੇਰੀ ਗੱਲ ਸੁਣ,
ਸਾਰੇ ਸ਼ਹਿਰ 'ਚ ਸੁਣਦੀ
ਮੈਂ
chlaan ਹੋ ਗਿਆ ਜੀ, ਅਸੀਂ ਕਰ ਲਿਆ ਸਾਰਾ ਕੁਝ ਹੱਲ ਕਰ ਲਿਆ ਜੀ।
ਹੋਰ ਕਿਤੇ ਨਹੀਂ ਏਦਾਂ ਫਿਰ
ਮੈਂ ਤੁਹਾਡੀ ਗੱਲ ਸਮਝਦਾ, ਪਤਾ ਕੀ ਗੱਲ ਆ
ਇਹ ਵੀਰ ਨੇ ਕਹਿਣਾ
ਤੇ ਜੇ
ਵੀਰੇ,
ਕਹਿੰਦਾ ਤੂੰ ਆਰਸੀ ਕਰ
ਅਸਲੀ ਚੱਕਰ ਹੋਰ ਹੈ।
ਆਰਸੀ ਤਾਂ ਮੇਰਾ
ਸਾਨੂੰ ਉਹ ਯਾਰ, ਸਾਨੂੰ ਉਦੋਂ ਵੀ ਅੱਗ ਬਹੁਤ ਲੱਗੀ ਹੋਈ ਸੀਗੀ।
ਓਏ ਤੈਨੂੰ ਮੈਂ ਮੇਰੀ ਗੱਲ ਸੁਣ ਲੈ, ਆ ਜਿਹੜਾ ਮੋਟਰਸਾਈਕਲ ਹੈ ਇਹ ਪੰਦਰਾਂ ਸਾਲਾਂ ਹੀ ਹੁੰਦਾ, ਇਹ ਇਕਾਨਵੇਂ ਮਾਡਲ ਮੋਟਰਸਾਈਕਲ ਲਈ ਹੋਈ ਫਿਰ ਉਹ
ਦੇਖੋ, ਅਸੀਂ ਸਾਰਿਆਂ ਨਾਲੇ ਵਰਤਦੇ ਹੋ ਨਾ ਤੁਸੀਂ, ਸਾਰਿਆਂ ਨਾਲੇ ਵਰਤਦੇ ਹੋ ਸਾਡੇ ਤੁਸੀਂ।
ਤੁਸੀਂ chlaan ਕਰਤਾ ਸੱਤ ਵਚਨ, ਸੱਤ ਵਚਨ chlaan ਦਾ ਸਾਨੂੰ ਦੁੱਖ ਹੀ ਨਹੀਂ ਕਿੰਨੇ ਦਾ ਆਊ ਕਿੰਨੇ ਦਾ।
ਸਾਰਾ ਕੁਝ ਮੈਂ ਮੰਨ ਲਿਆ ਸਾਡੀ ਗੱਲ, ਦੁੱਖੇ ਨੀ ਸਾਨੂੰ ਕੋਈ ਗੱਲ ਦਾ।
ਮੈਂ ਗੱਡ ਖਾਨਾ ਰੋਜ਼ ਖਿੱਚਦਾ ਫਿਰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤੁਸੀਂ ਤਾਂ ਬਗੈਰ ਤੋਂ ਓਏ ਸਾਨੂੰ ਨਹੀਂ ਯਾਰ ਇਹ ਗੱਲਾਂ ਦਾ, ਤੁਸੀਂ ਤਾਂ ਸਾਡੇ ਤੇ ਆਣ ਕੇ ਦਬਾਅ ਪਾਉਣ ਲੱਗੇ
ਦਲ ਪੰਥ ਦੀ ਸਾਡੇ ਕੋਲ ਜਥੇਦਾਰੀ ਆ। ਇੱਕ ਮਿੰਟ ਚੁੱਪ ਯਾਰ, ਇੱਕ ਮਿੰਟ
ਨਹੀਂ ਨਹੀਂ, ਦਬਾਅ ਪਾਉਣੇ ਵਾਲੀ ਗੱਲ ਨਹੀਂ
ਹੋਏ ਆ। ਦਬਾਅ ਪਾਉਣ ਵਾਲੀ ਉਹ ਗੱਲ ਹੈ, ਹੋਰ ਕੀ ਹੈ?
ਦਲ, ਇੱਕ ਗੱਲ ਸੁਣੋ, ਗੱਲ ਸੁਣੋ, ਤੁਹਾਡੀ ਗੱਡੀ ਘੁੰਮਦੀ ਆ, ਤੁਹਾਡਾ ਪੁਰਮੜਾ ਬਣਿਆ ਹੋਊਗਾ।
ਅਸੀਂ ਤੁਹਾਡੀ
ਸਾਡੇ ਕੋਲ ਦਲ ਪੰਥ ਦੀ ਜਥੇਦਾਰੀ ਆ, ਆਪਣਾ YouTube ਖੋਲੋ ਤੇ ਦੇਖੋ ਸਾਨੂੰ ਸੀਨੀਅਰ ਜਥੇਦਾਰੀ ਮਿਲੀ ਆ। ਸਾਡਾ ਰਸੂਖ ਆ, ਅਸੀਂ ਬਲੈਰੋ ਲੈ ਕੇ ਘੁੰਮਦੇ ਆ,
ਵਧੀਆ ਗੱਲ ਹੈ, ਅਸੀਂ ਕਿਹੜੇ ਕਹਿੰਦੇ ਤੁਹਾਡੇ ਜਦੋਂ ਤੁਸੀਂ
ਤੁਸੀਂ ਐਂ ਦੱਸੋ, ਮੇਰੀ ਗੱਲ ਸੁਣ, ਤੇ ਤੇਰੀ ਗੱਡੀ ਤੇ ਕਦੇ ਤੈਨੂੰ ਹੱਥ ਮਾਰਿਆ?
ਅਸੀਂ ਸਿਰਫ ਦੁਨੀਆ। ਹਾਂ, ਮੈਂ ਤੇਰੀ ਗੱਲ ਯਾਰ ਸਹੀ ਵੀਰੇ, ਮੈਂ ਤੈਨੂੰ ਕਹਿੰਦਾ ਹੀ ਨਹੀਂ
ਕਦੇ ਮੈਨੂੰ ਦੱਸ ਦੇ। ਆਹ ਤਾਂ ਜਾਂ ਇਹ ਤਾਂ ਹੁਣ ਮੰਨ ਲਓ ਬਿਨਾਂ ਨੰਬਰ ਵਾਲਾ ਰੋਕਦਾ, ਸਾਨੂੰ ਕੀ ਪਤਾ ਤੁਹਾਡਾ
ਯਾਰ, ਉਹ ਗੱਲ ਆ ਖੜਾ, ਸਾਨੂੰ ਇਹ ਗੱਲ ਆ ਗੁੱਸਾ ਨਹੀਂ,
ਤੁਹਾਨੂੰ ਇਹਦਾ chlaan ਕੱਟਦਾ ਸੀ,
ਸਾਨੂੰ ਕੀ ਬਾਈ ਦੋ ਮਿੰਟ
ਇਹ ਬੰਦੇ ਨੂੰ ਕਹਿਤਾ
ਬਿਨਾਂ ਨੰਬਰ
ਮੇਰੀ ਗੱਲ ਸੁਣ।
ਆਰਸੀ ਕਰਤੀ ਨਾ, ਇਹ ਨਾ ਕਹੋ ਯਾਰ।
ਤੋਂ ਹੈਗਾ, ਆਰਸੀ ਹੈਗੀ ਤਾਂ ਲਿਆ ਦੇਵੇ, ਨਹੀਂ ਦੋ ਸੌ ਸੱਤ ਬੰਦ ਕਰ ਲਓ।
ਯਾਰ ਉਦਣ ਇਹਨਾਂ ਇਹਨੂੰ ਕਿਹਾ, ਉਦਣ ਕਹਿੰਦੇ ਆ
ਉਦਣ ਉਹ ਬੰਦੇ ਨੇ ਸਾਨੂੰ ਘੇਰਿਆ, ਕਿਹੜਾ ਸੀ ਯਾਰ ਉਹ ਮੁੰਡਾ?
ਥਾਪਰ ਵੀ ਕਹਿੰਦਾ ਮੈਨੂੰ, ਕਹਿੰਦਾ ਤੂੰ ਅੰਦਰ ਨਾ ਜਾਈਂ। ਥਾਪਰ ਵੀ ਆ ਉਹ ਮੇਰੇ ਪਿਓ ਦੇ ਬਰਾਬਰ ਆਉਂਦਾ, ਤੂੰ ਅੰਦਰ ਨਹੀਂ ਜਾਣਾ ਹੈਗਾ।
ਅਸੀਂ ਲੜਨਾ ਥੋੜੀ ਆ ਯਾਰ, ਲੜਨਾ ਆ, ਲੜਨੇ ਵਾਲੇ ਤਾਂ ਅਸੀਂ ਹੈ ਨਹੀਂ। ਵੀਰ ਕਹਿੰਦੇ ਵੀਰ ਪਾਉਣੇ ਵਾਲੇ ਬੰਦੇ।
ਇਹਨੇ ਆ ਆ ਹੁਣ ਅਸੀਂ ਆਏ ਆ, ਇਹ ਸਾਡੀ ਉਹ ਆ।
ਚਲੋ ਕੋਈ ਨਹੀਂ,
ਫਿਰ ਮੈਂ ਇੱਧਰ ਕੁੜੀਆਂ ਵਾਲੇ।
ਤੁਸੀਂ ਇੱਕ ਮਿੰਟ ਚੁੱਪ ਰਹਿ। ਦੇਖੋ ਯਾਰ ਵੀਰੇ, ਬੇਨਤੀ ਆ ਸਾਡੀ, ਸਾਡਾ ਕੋਈ ਬੰਦਾ ਗਲਤ ਆ, ਉਹਨੂੰ ਇੱਕ ਵਾਰ ਵਾਰਨਿੰਗ ਦੇ ਦਿਓ, ਦੂਜੀ ਵਾਰ chlaan ਕੱਟ ਦਿਓ।
ਤੁਹਾਨੂੰ ਮੈਨੂੰ ਆਏਂ ਦੱਸ ਬਾਬਾ, ਮੇਰੀ ਗੱਲ
ਮੇਰੀ ਗੱਲ ਸੁਣੋ, ਬੇਨਤੀ ਆ ਪਹਿਲਾਂ,
ਪਹਿਲੀ
ਸੁਣੋ, ਉਦਣ ਰੋਕਿਆ ਸੀ
ਅੱਜ ਤੋਂ
ਗੱਲ ਤਾਂ ਤੁਸੀਂ ਨਾ,
ਮੁੰਡਾ ਇਹ,
ਬਾਅਦ ਇਹ ਨਾ ਕੰਮ
ਅਸੀਂ ਤਾਂ ਕਈ
ਉਦਣ ਇਹ ਬਾਣੇ ਚ ਪਹਿਲਾਂ ਬਾਣੇ ਵਾਲੇ ਤਾਂ ਵੈਸੇ ਹੀ ਨਹੀਂ ਰੋਕਦੇ,
ਹੋਵੇ ਤੁਸੀਂ ਸਾਡੇ ਸਿੰਘ ਨੂੰ ਘੇਰ ਕੇ ਕਹੋ ਆਰਸੀਆਂ ਕਰ ਦਿਓ, ਬੇਨਤੀ ਆ। ਹਾਂ, ਸਹੀ ਗੱਲ ਆ,
ਕੋਈ ਕਹਿੰਦਾ ਹੀ ਨਹੀਂ ਹੈਗਾ, ਬਾਣੇ
ਠੀਕ ਆ? ਉਦਣ ਬਾਣੇ
ਸਾਨੂੰ ਤਾਂ ਊਂ ਨਹੀਂ ਕੁਛ
ਵਾਲੇ ਤੋਂ
'ਚ ਨਹੀਂ ਸੀ, ਇਹ
ਕਹਿਣਾ।
ਕਹਿੰਦਾ ਹੀ ਨਹੀਂ ਕੋਈ।
ਵੀਰ ਬਾਣੇ 'ਚ ਹੁੰਦਾ, ਇਹਨੂੰ ਕਦੇ ਹੱਥ ਮਾਰਿਆ?
ਦਲ ਪੰਥ ਅਰਬਾ ਖਰਬਾ ਦੀ ਗੱਡੀ ਆ ਉਹ, ਮੇਰੀ ਤਾਂ ਗੱਡੀ ਹੈ ਨਹੀਂ ਨਾ, ਮੇਰੇ ਕੋਲ ਗੱਡੀ ਹੈਗੀ ਆ, ਮੈਨੂੰ ਤਾਂ ਮਿਲੀ ਹੋਈ ਆ। ਮੇਰੇ ਕੋਲ ਕੋਈ ਕਾਗਜ਼ ਪੱਤਰ ਨਹੀਂ, ਆਰਸੀ ਨਹੀਂ, ਕੁਛ ਨਹੀਂਗਾ, ਸਾਰਾ ਕੁਝ ਆਨਲਾਈਨ ਪਿਆ ਉਹਨਾਂ ਦਾ। ਉਹ ਕਹਿੰਦੇ ਆਨਲਾਈਨ ਦਿਖਾ, ਜੇ ਤੇਰਾ ਕੋਈ chlaan ਮਾਰਦਾ ਸਾਡੇ ਕੋਲ, ਅਸੀਂ ਭਰ ਦਾਂਗੇ, ਆਪੇ ਦੇਖਾਂਗੇ। ਕਦੇ ਦਲ ਪੰਥ ਦੀ ਗੱਡੀ ਦੇਖੀ ਆ ਤੁਸੀਂ ਥਾਣੇ ਖੜੀ ਆ?
ਦੇਖੋ ਜਿਹੜਾ ਆਨਲਾਈਨ chlaan ਆ ਹਜੇ ਕੋਈ ਉਹ ਨਹੀਂ ਹੋਇਆ, ਪਰ
ਮੈਨੂੰ ਆਏਂ
ਉਹ ਮੈਂ ਤੁਹਾਡੀ ਗੱਲ
ਚਲੋ ਫਿਰ
ਦੱਸ, ਕਦੇ ਤੁਹਾਨੂੰ
ਸਮਝਦਾ।
ਵੀ ਅਸੀਂ ਤੁਹਾਡੇ
ਹੱਥ ਮਾਰਿਆ?
ਜੇ ਤੁਹਾਡੇ ਬਾਣੇ ਨਹੀਂ
ਬਸ ਤੁਹਾਨੂੰ
ਨਹੀਂ ਰੋਕਦਾ, ਕੋਈ ਨਹੀਂ ਰੋਕਦਾ।
ਇੱਧਰ ਕਰ ਸਕਦਾ ਇਹ।
ਬੇਨਤੀ ਆ ਵੀ ਸਾਡੇ ਸਿੰਘ ਨੂੰ ਨਾ ਘੇਰਿਓ, ਹੱਥ ਬੰਨ ਕੇ ਬੇਨਤੀ, ਜੇ ਕੋਈ ਗਲਤ ਆ।
ਸਿੰਘ ਚਲੋ ਜੇ ਸਿੰਘ ਉਹੀ ਗੇੜੇ ਹੀ ਮਾਰਦਾ ਫਿਰੀ ਜਾਊਗਾ ਫੇਰ ਤਾਂ
ਮੇਰੀ ਗੱਲ ਸੁਣੋ, ਫਿਰ ਕਾਗਜ਼ ਕਮ ਸੇ ਕਮ ਨੰਬਰ ਹੋਵੇ।
ਨਾ ਨਾ ਨਾ, ਗੇੜਾ ਕੋਈ ਨਹੀਂ ਮਾਰੂਗਾ,
ਨਹੀਂ ਨਹੀਂ, ਗੇੜਾ ਕੋਈ ਨਹੀਂ ਮਾਰਦਾ ਸਾਡੇ ਚ
ਹਾਂ ਹਾਂ,
ਗੇੜਾ ਨਹੀਂ ਕੋਈ ਵੀ ਮਾਰੂਗਾ।
ਕੋਈ ਬੰਦਾ।
ਸਾਡੀ ਗੱਡੀ ਇੱਕ ਬਲੈਰੋ, ਉਹ ਘੁੰਮਣੀ ਉਹ ਘੁੰਮਣੀ ਆ,
ਤੁਸੀਂ ਕਦੇ ਦੇਖਿਆ ਸਾਨੂੰ?
ਤੁਹਾਨੂੰ ਤਾਂ
ਤੁਸੀਂ ਅੱਜ ਮਿਲੇ ਹੋ ਮੈਨੂੰ।
ਉਹ ਦਲ
ਦੇਖਿਆ ਹੀ ਨਹੀਂ ਹੈਗਾ।
ਫੇਰ
ਪੰਥ ਦੀ ਗੱਡੀ ਆ, ਉਹ ਅਸੀਂ ਸਾਡਾ ਗੇੜਾ ਉਹਦਾ।
ਅਸੀਂ ਕਦੇ ਕਿਸੇ ਨੂੰ ਘਰੋਂ ਨਹੀਂ ਚੱਕ ਕੇ ਲੈ ਕੇ ਆਉਂਦੇ, ਤੁਹਾਡੀ ਦੁਕਾਨ ਤੇ ਲਿਆ ਕੇ ਕਹਿ ਰਹੇ ਆ।
ਮੈਂ ਤਾਂ ਕਿਸੇ ਨੂੰ ਨਹੀਂ ਬਾਈ, ਇਹਨਾਂ ਦਾ ਨਵੇਂ ਦੇਖੇ ਨੇ ਸਾਰੇ ਚਿਹਰੇ ਤੁਹਾਡੇ।
ਜਿਹੜਾ ਉਰੇ
ਬਾਬੇ
ਫੇਰ ਢੀਂਡਸਾ
ਆਊਗਾ ਅਸੀਂ ਤਾਂ ਜੇ
ਬੇਨਤੀ ਆ ਤੁਹਾਨੂੰ,
ਸਾਹਿਬ ਸਾਡੇ ਕੋਲ ਸਾਰੇ ਆਉਂਦੇ ਨੇ ਸਾਡੇ ਕੋਲ।
ਕੋਈ ਗਲਤ ਆਉਣ ਤਾਂ ਉਹ ਕਰਾਂਗੇ।
ਬੇਨਤੀ ਇੱਕ ਵਾਰ ਸਮਝਾਤਾ, ਨਹੀਂ ਸਮਝਦਾ ਹੈਗਾ, ਅਸੀਂ ਬੈਠੇ ਹਾਂ, ਅਸੀਂ ਆਪਣਾ ਬੰਦਾ ਆਪ ਸਮਝਾਵਾਂਗੇ।
ਤੁਸੀਂ ਮੈਨੂੰ ਜਾਣਦੇ ਹੋ, ਮੈਨੂੰ ਮੈਂ ਬੇਕਰੀ ਆ, ਢੀਂਡਸਾ ਸਾਹਿਬ ਹੁਣ ਸਾਰੇ ਆਉਂਦੇ ਨੇ ਮੇਰੇ ਕੋਲ।
ਇਹ ਮੁੰਡੇ ਤਿੰਨ ਚੜੇ ਹੋਏ ਸੀ ਬਗੈਰ ਨੰਬਰ ਪਲੇਟਾਂ ਤੋਂ।
ਵਿਜੇ ਵਿਜੇ ਸਾਹਿਬ ਵੀ ਆਉਂਦਾ ਮੇਰੇ ਕੋਲ, ਸਾਰੇ ਆਉਂਦੇ ਨੇ। ਦੱਸ।
ਇਹ ਤਿੰਨੇ ਜਣੇ
ਤਿੰਨ ਚੜੇ ਹੋਏ
ਇਹ ਇਹਨਾਂ ਦੀ ਗਲਤੀ ਆ।
ਸੀ।
ਤਿੰਨ ਚੜੇ ਹੋਏ ਸੀ ਬਗੈਰ ਨੰਬਰ ਪਲੇਟਾਂ ਤੋਂ।
ਚੁੱਪ, ਬੋਲਣਾ ਨਹੀਂ। ਤਿੰਨ ਚੜੇ ਹੋਏ ਸੀ, ਗਲਤੀ ਆ, ਗਲਤੀ ਮੰਨਣੀ ਆ ਜਿਹੜੀ ਗਲਤੀ ਆ, ਸਿੱਧੀ ਗੱਲ ਆ।
ਹਾਂ, ਉਹ ਅੱਜ ਕੈਮਰਾ ਲੱਗੇ ਆ ਉੱਥੇ ਖੜੇ ਸੀ ਤਿੰਨੇ।
ਬੈਠੇ ਸੀ ਨਾਲੇ ਨਾ ਬੈਠੇ ਸੀ। ਮੋਟਰਸਾਈਕਲ ਚੱਕੋ, ਚਲੋ ਘਰ ਨੂੰ ਆਪਣਾ। ਇਹਨੂੰ ਆਪਣੇ ਨੰਬਰ ਪਲੇਟਾਂ ਲਵਾਓ
ਨਹੀਂ ਨਹੀਂ, ਇਹ ਨਹੀਂ ਜਾਣਾ ਹੈਗਾ, ਇਹਦਾ chlaan ਹੋਇਆ।
ਬਾਬੂ, ਇਹਦਾ ਵੀ ਨਾਲੇ ਮਾਰ ਦਿਓ।
ਕਰੋ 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 chlaan, ਇਹਦਾ chlaan ਹੋਇਆ, chlaan ਤੋਂ ਬਗੈਰ ਨਹੀਂ ਅਸੀਂ।
ਹੋ ਗਿਆ ਤਾਂ ਫਿਰ ਉਹ
ਆਰਸੀ ਦਿਖਾਓ ਆਪਣੀ, chlaan ਲਓ ਸਰ ਤੋਂ ਆਪਣਾ chlaan ਭਰਾਓ
ਆਪਣੀ ਆਰਸੀ ਦੇ ਦੇ ਜਾ, ਮੋਟਰਸਾਈਕਲ ਲੈ ਜਾ।
ਬਸ।
ਨਹੀਂ ਨਹੀਂ, ਤੁਸੀਂ ਉਦਣੇ ਕਿਉਂ ਨਹੀਂ ਯਾਰ, ਇਹ ਝੂਠ ਬੋਲਦਾ।
ਥਾਪਰ ਸਾਹਿਬ ਥਾਪਰ ਸਾਹਿਬ ਕਹਿੰਦੇ, ਥਾਪਰ ਸਾਹਿਬ ਕਹਿੰਦੇ ਕਹਿੰਦੇ ਕੋਈ ਨਾ, ਮੈਂ ਆਪ ਹੀ ਗੱਲ ਕਰ।
ਇਹਨੂੰ ਸਮਾਂ ਤੇ ਆ ਗਿਆ ਵੀ ਭਾਈ ਊੜਾ ਆੜਾ ਆਂਦਾ ਸੁਣਾ ਦੇ, ਚਲੇ ਜਾ।
ਬਾਣੇ ਵਾਲੇ ਬੰਦੇ ਨੂੰ ਕੌਣ ਕਹਿੰਦਾ ਹੁੰਦਾ? ਕੋਈ ਨਹੀਂ ਕਰਦਾ।
ਮੈਂ ਮੂੰਹ ਇਹਨੂੰ ਬਾਣੇ ਵਾਲੇ ਨੂੰ ਅੱਜ ਹੀ ਖਬਰਾਂ ਤੋਂ ਵੱਧੇ ਸਤਿਕਾਰ ਕਰਦੇ ਹੋਈਏ ਜੇ ਅਸੀਂ
ਛੱਡੋ ਕੰਮ ਛੱਡੋ, ਬਸ ਤੁਹਾਨੂੰ
ਬਾਕੀ
ਮੰਨ ਲਓ
ਬੇਨਤੀ ਇਹੀ ਆ।
ਗੱਲ ਹੋਰ ਹੈ, ਬਾਈ- ਤੂੰ ਆਇਆ ਸੀ ਵੀਰ ਉਦਣ? ਇਹ ਚਲੋ ਅੱਜ ਤਾਂ ਪੂਰੇ ਬਾਣੇ 'ਚ, ਉਦਣ ਪੂਰੇ ਬਾਣੇ 'ਚ ਨਹੀਂ ਸੀਗਾ, ਮੀਡੀਅਮ ਜਿਹਾ ਸੀਗਾ। ਤੇ ਇਹਨੂੰ ਕਿਹਾ ਚਲ ਊੜਾ ਹੀ ਸੁਣਾ ਦੇ, ਊੜਾ ਨਹੀਂ ਸੁਣਾ ਹੋਇਆ।
ਚਲੋ ਇਹ ਵੀ ਜੇ ਭਾਈ
ਉਹ ਇਹਦਾ
ਇਹਨੇ ਹੁਣ ਅਮਰ ਛਕਿਆ ਜੀ,
ਊੜਾ ਆੜਾ ਸੁਣਾ ਦੇ।
ਸੇਵਾ ਕਰਦਾ ਗੁਰੂ
ਇਹਨੇ ਹੁਣ ਅਮਰ ਛਕਿਆ, ਮਹੀਨਾ ਡੇਢ ਮਹੀਨਾ ਹੋਇਆ, ਠੀਕ ਹੈ ਜੀ।
ਮੈਂ ਕਿਹਾ ਤੈਨੂੰ ਏਦਾਂ ਹੀ ਛੱਡ ਦਿੰਦੇ, ਤੂੰ ਸੁਣਾ ਦੇ ਚੱਲ।
ਇਹ ਦਲ ਪੰਥ ਦੀ ਘੋੜਿਆਂ ਦੀ
ਹੈਂ?
ਬੰਦੇ ਨੂੰ ਊੜਾ ਆੜਾ ਨਹੀਂ ਆਉਂਦਾ, ਫੇਰ ਅੰਮ੍ਰਿਤ ਛਕੇ ਦਾ ਫਾਇਦਾ ਨਹੀਂ ਹੈਗਾ ਉਹਦਾ।
ਸੇਵਾ ਕਰਦੇ, ਇਹਨਾਂ ਨੂੰ ਨਹੀਂ ਪਤਾ ਹੈਗਾ।
ਇਹ ਤਾਂ ਅੰਮ੍ਰਿਤ ਛਕਣ ਦਾ
ਹਾਂਜੀ ਹਾਂਜੀ।
ਫੇਰ ਤਾਂ ਬੰਦਾ ਛਕੀ ਨਾ ਜੇ ਊੜਾ ਆੜਾ ਨਹੀਂ ਆਉਂਦਾ, ਅੰਮ੍ਰਿਤ ਰਹਿਣ ਨੂੰ ਬੰਦਾ
ਫਾਇਦਾ ਨਹੀਂ।
ਨਹੀਂ ਨਹੀਂ, ਸਿੱਖਣਾ ਚਾਹੀਦਾ।
ਗੱਲ ਪਤਾ ਕੀ ਆ ਵੀਰੇ, ਸਾਰਿਆਂ ਨੂੰ ਲੈ ਕੇ ਚੱਲਣਾ।
ਥੋੜੇ ਬਾਅਦ ਜੇ ਊੜਾ ਆੜਾ ਨਹੀਂ ਆਉਂਦਾ ਤੇ ਅੰਮ੍ਰਿਤ ਪਾਨ ਨਹੀਂ ਕਰਦਾ, ਬਾਣਾ ਨਹੀਂ ਪਾ ਸਕਦਾ ਉਹ।
ਅਸੀਂ ਅਸੀਂ ਥਾਣੇ ਨੂੰ ਲੈ ਕੇ ਚੱਲਦੇ ਹਾਂ, ਥਾਣਾ ਸਾਨੂੰ ਲੈ ਕੇ ਚੱਲੂਗਾ।
ਰੀਲੀ ਚ ਬਹੁਤ ਕੁਝ ਹੋ ਜਾਂਦਾ ਹੁਣ ਤੇਰੇ ਸਾਹਮਣੇ ਉਹ।
ਉਹ ਤਾਂ।